ਕਹਿੰਦਾ ਨਾ ਤੈਂ ਨਾ ਨਿੰਮ ਦੀ ਟਹਿਣੀ ਤੋੜ ਲਿਆ। ਮੈਂ ਨਿੰਮ ਦੀ ਟਹਿਣੀ ਤੋੜ ਲਿਆਂਦੀ। ਕਹਿੰਦਾ ਭੁੰਜੇ ਬਹਿ ਜਾ। ਭੁੰਜੇ ਬਹਿ ਗਿਆ। ਕਹਿੰਦਾ ਅੱਖਾਂ ਮੀਟ ਲਾ। ਅੱਖਾਂ ਮੀਟ ਲਈਆਂ। ਫੇਰ ਕੀ ਹੋਇਆ? ਕਹਿੰਦਾ ਆਲ ਬੰਨ੍ਹਾਂ, ਪਤਾਲ ਬੰਨ੍ਹਾਂ, ਆਲ ਬੰਨ੍ਹਾਂ, ਪਤਾਲ ਬੰਨ੍ਹਾਂ, ਨਹਿਰਾਂ ਬੰਨ੍ਹਾਂ, ਖਾਲ ਬੰਨ੍ਹਾਂ, ਨਹਿਰਾਂ ਬੰਨ੍ਹਾਂ, ਖਾਲ ਬੰਨ੍ਹਾਂ, ਨਦੀਆਂ ਬੰਨ੍ਹਾਂ, ਨਾਲੇ ਬੰਨ੍ਹਾਂ, ਛੱਤਾਂ ਬੰਨ੍ਹਾਂ, ਪਨਾਲੇ ਬੰਨ੍ਹਾਂ, ਕਾਂ ਬੰਨ੍ਹਾਂ, ਬਲਦ ਬੰਨ੍ਹਾਂ ਤੇ ਗਾਂ ਬੰਨ੍ਹਾਂ, ਜੰਡ ਬੰਨ੍ਹਾਂ, ਕਰੀਰ ਬੰਨ੍ਹਾਂ, ਤੇਰੀ 32 ਦੰਦਾਂ ਦੀ ਪੀੜ ਬੰਨ੍ਹਾਂ। ਤੇ ਫੇਰ ਪੀੜ ਤੇ ਉਹਨੇ ਆਖਤਾ ਬੰਨ੍ਹਾਂ, ਬੱਧੀ ਨਾ ਗਈ। ਮੈਂ ਕਿਹਾ, ਬਾਬਾ ਜੀ, ਨਹੀਂ ਪੀੜ ਹਟੀ। ਬਾਬੇ ਦੀ ਪੋਤਰੀ ਆ ਗਈ, ਅੰਕਲ ਜੀ, ਮੇਰਾ ਬਾਪੂ ਝੂਠ ਬੋਲਦਾ ਜੇ। ਝੂਠ? ਇਹ ਕੀ? ਇਹਨੇ ਕਈ ਕੁਛ ਬੰਨ੍ਹ ਦਿੱਤਾ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਨਹੀਂ ਲੱਗਾ। ਸਭ ਕੁਛ ਬੰਨ੍ਹ ਦਿੱਤਾ। ਰਾਤੀਂ ਸੁੱਟ ਗਿਆ ਕੱਟਾ, ਮੱਝ ਸਾਰੀ ਚੁੰਘ ਗਿਆ, ਇਹਨੇ ਬੱਧਾ ਨਹੀਂ। ਸਾਰਾ ਟੱਬਰ ਚਾਹ ਤੋਂ ਰੋਣ ਡਿਆ ਤੇ ਨਦੀਆਂ ਨਾਲੇ ਬੰਨ੍ਹਣ ਡਿਆ, ਜਾ ਕੇ ਇਲਾਜ ਕਰਾ ਲਓ ਕਿਤੇ। ਕਹਿੰਦੇ ਕਿੱਥੋਂ? ਜਿਹੜੀ ਸੜਕ ਤੋਂ ਪਿੱਛੋਂ ਆਏ ਨਾ, ਜਿੱਥੇ ਡੈਂਟਲ ਹਸਪਤਾਲ ਲਿਖਿਆ, ਚੰਗੇ ਚੰਗੇ ਡਾਕਟਰ ਉੱਥੇ ਚਲੇ ਜਾਓ ਤੇ ਉਹ ਤੁਹਾਡਾ ਇਲਾਜ ਕਰ ਦੇਣਗੇ, ਪਾਪਾ ਝੂਠ ਬੋਲਦਾ ਹੈ।